ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਹੋ? ਟਿਕਟ ਸਾਰੇ ਜਾਨਵਰ ਪੰਜ ਠੀਕ ਨੇ ਬਈ? ਤੇ ਦੋ ਦਿਨ ਤੁਹਾਨੂੰ ਪਤਾ ਉਹਨੇ ਬਲੌਗ ਨਹੀਂ ਆਏ ਹਨਾ, ਤੇ ਛਤਰੀ ਛਤਰੀ ਲਾਈਆਂ ਪਈਆਂ ਨੇਗੀਆਂ, ਤੇ ਮੌਸਮ ਥੋੜਾ ਜਿਹਾ ਹੁਣ ਚੇਂਜ ਹੋ ਗਿਆ ਆ ਦੋ ਕੁ ਦਿਨਾਂ ਦਾ ਬਈ ਹਨਾ। ਆ ਦੇਖੋ ਹੁਣ ਖੜੇ ਖੜੇ ਸਾਢੇ ਨੌ ਹੋ ਰਹੇ ਨੇ, ਸਾਢੇ ਨੌ ਤੱਕ ਤਾਂ ਧੁੱਪ ਆ ਰਹੀ ਹੁੰਦੀ ਆ ਬਹੁਤ ਵਧੀਆ ਹਨਾ। ਤੇ ਸੂਰਜ ਵੀ ਊਂ ਤਾਂ ਚੜ੍ਹ ਰਿਹਾ, ਪਰ ਧੁੰਦ ਆਉਣ ਨਹੀਂ ਦਿੰਦੀ ਸੂਰਜ ਨੂੰ, ਪਤਾ ਨਹੀਂ। ਠੀਕ ਹੈ, ਤੇ ਉਹ ਮਾੜੀ ਮਾੜੀ ਧੁੱਪ ਹੈਗੀ ਆ। ਠੀਕ ਆ ਬਾਬਿਓ। ਤੇ ਆ ਜਿਹੜੀਆਂ ਟਰੇਆਂ 'ਚ ਬੱਠਾਂ ਮਾਰਦੇ ਨੇ ਨਾ, ਇਹ ਬਾਹਲਾ ਭੈੜਾ ਲੱਗਦਾ ਮੈਨੂੰ ਕੰਮ ਇਹਨਾਂ ਦਾ। ਤੇ ਬਈ ਹੁਣ ਕਨਫਿਊਜ਼ ਹੋ ਗਿਆ ਆਪਾਂ ਜਮੀ, ਠੀਕ ਆ। ਤਿੰਨ ਅੰਡੇ ਰੱਖੇ ਪਏ ਨੇ, ਪਤਾ ਨਹੀਂ ਕਿਹੜੇ ਦੇ ਨੇ ਹਨਾ। ਆਹ ਤਾਂ ਚੱਲ ਦੋ ਤਾਂ ਮੈਨੂੰ ਪਤਾ, ਇਹ ਤਾਂ ਇਹਦੇ ਹੀ ਨੇ। ਆਹ ਅੰਡਾ ਨਹੀਂ ਬਈ ਪਤਾ ਲੱਗਿਆ ਕਿੱਧਰੋਂ ਕੀ ਕਿੱਥੋਂ ਆਇਆ ਹਨਾ। ਤਿੰਨ ਅੰਡੇ ਇੱਥੇ ਹੀ ਪਏ ਨੇ, ਆ ਦੋ ਤਾਂ ਪਹਿਲਾਂ ਰੱਖ ਲਏ, ਇਸ ਤੋਂ ਬਾਅਦ ਇਹ ਰੱਖਿਆ। ਤੇ ਹੁਣ ਇਹਨਾਂ 'ਚ ਕੀ ਪਤਾ ਬਈ ਕਿਹੜੇ ਨੇ ਹਨਾ ਰੱਖੇ ਨੇ, ਕੋਈ ਅਤਾ ਪਤਾ ਨਹੀਂ ਹੈਗਾ। ਦੇਖੋ ਲਾਈਨ 'ਚ ਲੱਗ ਰਹੇ ਨੇ, ਕਿੰਨੇ ਵਧੀਆ ਲੱਗਦੇ ਨੇ ਹਨਾ ਕਬੂਤਰ। ਦੇਖੋ ਤੁਸੀਂ ਆਪਣੇ, ਤੇ ਬੱਚਾ ਵੀ ਪਲੀ ਜਾਂਦਾ ਹਨਾ। ਆ ਸੀਗਾ, ਆ ਦੇਖੋ ਵਧੀਆ ਹੋ ਗਿਆ, ਵੱਡਾ ਹੋ ਗਿਆ। ਠੀਕ ਹੈ, ਚਲੋ ਵਧੀਆ, ਪੋਟਾ ਭਰਿਆ ਪਿਆ ਇਹਦਾ ਦਾਣਿਆਂ ਨਾਲ, ਵਧੀਆ ਹਨਾ। ਤੇ ਇਹਦਾ ਪਤਾ ਕਰਦੇ ਆ ਵੀ ਅੰਡਿਆਂ ਦਾ। ਚਲੋ ਆਪਾਂ ਆਪਾਂ ਇਹਨੂੰ ਛੇੜਦੇ ਨਹੀਂ ਹੈਗੇ ਅੰਡਿਆਂ ਨੂੰ, ਠੀਕ ਆ। ਤੇ ਆਹ ਅੰਡਾ ਠੰਡਾ ਪਿਆ ਬਈ, ਖੜ ਜਾ ਖੜ ਜਾ ਖੜ ਜਾ, ਇਹ ਤੇ ਇਹ ਨਹੀਂ ਆਹ, ਹਾਂ ਇਹ ਅੰਡਾ ਠੰਡਾ ਪਿਆ, ਇਹ ਅੰਡਾ ਪਰਾਂ ਵਗ ਜਾਣਾ ਨਾ, ਵਿਚਾਲੇ 'ਚ ਕਰ ਦਿੰਦੇ। ਚਲੋ ਨਾ ਇਹਨੂੰ ਪਰਾਂ ਕਰਦੇ ਆ ਤੇ ਇਹਨੂੰ ਇੱਧਰ ਕਰ ਦਿੰਦੇ ਆ, ਠੀਕ ਆ। ਐਂ ਥੋੜ੍ਹਾ ਜਿਹਾ ਸੈੱਟ ਹੈ। ਤੇ ਬਾਬਾ ਚਲੋ ਕਰ ਲੂਗੀ ਸੇਵਾ, ਠੀਕ ਆ। ਜਿਹੜੇ ਵੱਡੇ ਆਂਡੇ ਨੇ ਦੋ ਇਹ ਇਸ ਦੇ ਨੇ, ਆ ਛੋਟਾ ਨਹੀਂ ਪਤਾ ਕਿਹੜੇ ਦਾ ਬਈ, ਠੀਕ ਆ। ਇੱਧਰ ਆ ਵੀ ਫਿਰਦੀ ਆ ਜੋੜੀ, ਠੀਕ ਆ। ਇਹਨਾਂ ਦੀ ਵੀ ਜੋੜੀ ਲੱਗਣ ਵਾਲੀ ਆ ਬਸ, ਤੇ ਵੀ ਆਂਡੇ ਉਂਡੇ ਧਰ ਲੈਣਗੇ। ਤੇ ਹੁਣ ਕਰਕੇ ਸਾਫ ਜਿਹੀ ਟਰੇ ਪਾਉਣਾ ਦਾਣੇ, ਤੇ ਇਹਨਾਂ ਨੂੰ ਵੀ ਉਡਾਈਏ। ਸੱਚ ਉਡਾਉਣ ਵਾਸਤੇ ਤਾਂ ਮੈਂ ਵੀਡੀਓ ਬਣਵਾਈ ਸੀ। ਆ ਜਾ ਕੋਈ ਮੋਜਾ। ਲਓ ਜੀ ਬਾਬੇ, ਦਾਣੇ ਦੇ ਅੰਦਰ ਥੋੜੇ ਜਿਹੇ ਨੇ ਮਾੜੇ। ਲਓ ਬਾਬਿਓ, ਮੋਜਾ ਉਡਾਤਾ ਵੱਡਾ, ਠੀਕ ਹੈ। ਤੇ ਹੁਣ ਛੋਟੀ ਉਡਾਈਏ, ਪੱਠੀ ਕਿੱਧਰ ਆ ਓਏ? ਚੱਲ ਕਬੂਤਰੇ ਉਧਰ, ਚੱਲ ਕਬੂਤਰੇ। ਕਬੂਤਰੀ ਚੰਟੇ ਵਾਲੀ ਹੋ ਗਈ ਬਈ ਆਪਣੀ ਆਪ। ਓਏ ਆ ਜਾ। ਲਾ ਬਾਬੇ, ਇੱਕ ਆਹ ਆ ਗਈ, ਠੀਕ ਹੈ। ਲਓ ਜੀ, ਇਹ ਵੀ ਚੜ ਗਈ, ਠੀਕ ਆ। ਇਹ ਦੋਨੇ ਉਡਾ ਤੇ, ਤੇ ਦੋ ਦਿਨ ਇਹ ਉਡਾਏ ਨਹੀਂ ਹਨਾ ਬਈ, ਕੱਲ੍ਹ ਤੇ ਪਰਸੋਂ, ਕਿਉਂਕਿ ਤੁਹਾਨੂੰ ਪਤਾ ਮੌਸਮ ਧੁੰਦ ਧੁੰਦ ਹੀ ਆ ਰਹੀ ਸੀ ਬਾਹਲੀ ਐਤਕੀ। ਮੈਂ ਕਿਹਾ ਚੱਲ ਅੱਜ ਉਡਾ ਦਿੰਦੇ ਅੱਜ ਵਧੀਆ, ਚੱਲ ਧੁੱਪ ਨਿਕਲ ਜੂਗੀ ਠਹਿਰ ਕੇ ਜੇ। ਤੇ ਅੱਜ ਇਹਨੂੰ ਪਤਾ ਮੂਨਕ ਵੀ ਜਾਣ ਦਾ ਪ੍ਰੋਗਰਾਮ ਬਣ ਜੇ ਬਈ ਆਪਣਾ ਹਨਾ। ਬਾਕੀ ਦੇਣਾ ਕੀ ਕਰਦੇ ਆ। ਤਾਂ ਲਓ ਜੀ ਬਾਬੇ, ਆ ਗਏ ਕਬੂਤਰਾਂ ਦੇ ਦਾਣੇ ਬੱਚੇ ਦੇ, ਠੀਕ ਹੈ।
ਤੇ ਕਬੂਤਰੀ ਆਪਣੀ ਬਹਿ ਗਈ, ਆਇਓ। ਲਓ ਬਾਬੇ, ਰੱਖ ਦੇ ਦਾਣੇ ਬਈ, ਠੀਕ ਹੈ, ਆਪਦਾ ਖਾ ਲੈਣਗੇ ਤੇ ਬੱਚੇ ਨੂੰ ਵੀ ਚੋਗ ਦੇ ਦੇਣਗੇ। ਉਹ ਬੈਠਾ ਵਿਚਾਰਾ ਨਿੱਕਾ ਜਿਹਾ ਇੱਕੇ। ਇਹ ਕਬੂਤਰੀ ਆਪਣੀ ਚਿੱਟੀਆਂ ਵਾਲੀ ਇੱਕ ਬੱਚਾ ਕੱਢਣ ਲੱਗ ਗਈ ਬਈ, ਠੀਕ ਹੈ। ਤੇ ਤੁਸੀਂ ਪਿਛਲੇ ਵਲੋਗ 'ਚ ਵੀ ਦੇਖੀ ਹੋਣਾ, ਮਤਲਬ ਇਸ ਤੋਂ ਜਿਹੜਾ ਆਪਾਂ ਬੱਚੇ ਚੁਕਾਏ ਨੇ ਆਹ ਚਿੱਟੀਆਂ ਦੇ, ਦੋਨੇ ਚਿੱਟੀਆਂ ਵਾਲੇ ਨਹੀਂ ਚੁਕਾਏ, ਜਿਹਦੇ ਆਪਾਂ ਨੇ ਕਰੀ ਸੀਗੀ, ਹਟ ਜੋ, ਹਾਂ, ਕੈਂਤਾਂ ਜਿਹੀਆਂ ਕਰੀਆਂ ਸੀਗੀਆਂ ਹਨਾ, ਬਗਲ ਕਾਂਤ ਜੀ ਐਂ ਜੇ ਕਰਿਆ ਸੀ ਰੰਗ ਦੋਨਾਂ ਦੇ, ਉਹ ਚੁਕਾਏ ਨੇ। ਤੇ ਚਿਤਲੇ ਚੁਕਾਏ ਨੇ ਉਹ ਮੋਜੇ ਵਾਲੀ ਜੋੜੀ ਦੇ, ਜਿਹੜੇ ਹੁਣ ਜੋੜੀ ਹੁਣ ਐ ਨਹੀਂ ਆਪਣੇ ਚੁਕਾਤੀ, ਜਿਹਦੇ ਆ ਪੱਠਿਆਂ ਉੱਡਣ ਲੱਗ ਰਹੇ ਨੇ ਬਈ, ਠੀਕ ਹੈ। ਉਹ ਜੋੜੀ ਦੇ ਬੱਚੇ ਵੀ ਚਿਤਲੇ ਚੁਕਾਏ ਸੀਗੇ, ਉਹ ਤਾਂ ਚੱਲ ਸਹੀ ਕੱਢ ਲਈ ਚਿੱਟੀਆਂ ਵਾਲੀ ਨੇ। ਤੇ ਚਿੱਟੀਆਂ ਨੇ ਇੱਕ ਪਹਿਲਾਂ ਵੀ ਦੋ ਤਿੰਨ ਵਾਰ ਇੱਕ ਇੱਕ ਬੱਚਾ ਕੱਢਦੀ ਰਹੀ ਆ, ਪਤਾ ਨਹੀਂ ਕੀ ਕੰਮ ਕੁੰਮ ਕਰਦੀ ਆ ਨਾ ਇਹ, ਪਤਾ ਨਹੀਂ ਲੱਗਦਾ ਇਹਦਾ ਤਾਂ। ਤੇ ਬੱਚੇ ਤਾਂ ਫਿਰਦੇ ਨੇ, ਠੀਕ ਹੈ। ਚਲੋ ਐਂ ਆ ਵੀ ਉੱਤੇ ਜੇ ਜਾਣ ਲੱਗ ਗਏ ਹਨਾ, ਲੜਦੇ ਜੇ ਨਹੀਂ ਫਿਰਦੇ ਹੈਗੇ ਨੀਵੇਂ ਨੀਵੇਂ ਜੇ। ਚਲੋ ਕੋਈ ਨਾ, ਤੇ ਕਰਦੇ ਸ਼ੇਅਰ ਬਾਬਿਓ। ਤੇ ਇੱਧਰ ਵੀ ਗੇੜਾ ਮਾਰ ਲਈਏ, ਇੱਧਰ ਦਾ ਆਪਣਾ ਬਾਹਲੀ ਘੱਟ ਗੇੜਾ ਵੱਜਦਾ। ਕੋਈ ਨਾ, ਬਸ ਇੱਧਰਲਾ ਵੀ ਖੁੱਡਾ ਜਿਹਾ ਵਿਹਲਾ ਕਰ ਦਈਏ ਇੱਕ ਵਾਰ, ਆਂਡੇ ਧਰ ਲੈਣੇ ਦੁਬਾਰ ਤੋਂ, ਸਹੀ ਰੱਖਣ ਬਸ ਹੁਣ ਆਂਡੇ ਆਂਡੇ ਫੋਕੇ ਰੱਖ ਲਏ ਇਹਨਾਂ ਨੇ। ਤੇ ਅੱਜ ਖੁੱਡਾ ਸਾਫ਼ ਕਰਦੇ ਆਂ ਵੀ ਇਹਨਾਂ ਦਾ, ਬਾਹਲਾ ਗੰਦ ਵੱਜਿਆ ਹੋਇਆ। ਤੇ ਪਾਣੀ ਚੱਕ ਲਈਏ, ਪਾਣੀ ਤੋਂ ਬਾਅਦ ਇਹ ਚੱਕ ਲਈਏ, ਠੀਕ ਹੈ। ਠੀਕ ਹੈ, ਦਾਣਾ ਪਾਣੀ ਤਾਂ ਲਓ ਜੀ ਬਾਬਿਓ। ਤੇ ਖੁੱਡਾ ਖਾਡਾ ਸਾਫ਼ ਕਰਕੇ ਦੇਖਿਆ ਨਾ ਬਈ, ਉਹ ਮਤਲਬ ਕੁਛ ਦੇਖਿਆ ਕਿ ਖੁੱਡਾ ਸਾਫ਼ ਹੀ ਕਰਤਾ। ਤੇ ਬੱਠਾਂ ਜਿਹੀਆਂ ਬਾਹਲੀਆਂ ਨਿਕਲੀਆਂ ਨੇ ਹਨਾ, ਵੀ ਮਤਲਬ ਗੋਹ ਗਿੱਲੀਆਂ ਗਿੱਲੀਆਂ ਜਿਹੀਆਂ ਬਾਹਲੀਆਂ ਨਿਕਲੀਆਂ ਨੇ। ਤੇ ਦਾਣੇ ਪਾਤੇ ਵੀ ਇਹਨਾਂ ਨੂੰ, ਤੇ ਪਾਣੀ ਰਹਿੰਦਾ ਬਸ, ਪਾਣੀ ਪਾ ਦਈਏ। ਤੇ ਆਹ ਕਬੂਤਰ ਵੀ ਉੱਧਰ ਛੱਡ ਕੇ ਦੇਖਿਆ ਸੀਗਾ, ਆ ਪੱਠਾ ਜਿਹਾ, ਮੈਂ ਕਿਹਾ ਚੱਲ ਦੇਖ ਲੈ ਰਹਿ ਲੂਗਾ। ਤੇ ਉਹ ਵੀ ਰਵੀ ਕਾਲੇ ਰੱਤੇ ਨਾਲ ਗੂੜੇ ਨਾਲ ਬਾਹਲਾ ਲੜੇ ਨੇ ਹਨਾ ਇਹ ਹੁਣ, ਮਤਲਬ ਇੱਕ ਦੋ ਮਿੰਟ ਤੱਕ ਇਕੱਠੇ ਹੀ ਲੜੇ ਨੇ, ਲੜੀ ਗਏ ਬਈ, ਲੜੀ ਹੋ ਗਏ। ਫਿਰ ਮੈਂ ਕਿਹਾ ਤੂੰ ਇੱਧਰ ਹੀ ਚੱਲ, ਤੇਰੇ ਲੱਛਣ ਨਹੀਂ ਹੈਗੇ ਉੱਧਰ ਵਾਲੇ। ਤਾਂ ਲਓ ਜੀ ਬਾਬੇ, ਪਾਣੀ ਪਾਤਾ ਇੱਧਰ, ਠੀਕ ਆ। ਉਹ ਪਿਆ ਕੁੰਡਾ ਜਿਹਾ। ਤੇ ਆਹ ਫਿਰਦੇ ਨੇ ਜਾਨਵਰ ਆਪਣੇ, ਦੀਂਦੇ ਨੇ ਵਧੀਆ। ਚੱਲ ਉੱਡੀ ਜਾਣਗੇ, ਫਿਰ ਆ ਜਾਣਗੇ ਟਾਈਮ ਨਾਲ। ਤੇ ਅੱਜ ਬਈ ਪ੍ਰੋਗਰਾਮ ਬਣਾਉਣਾ, ਦੇਖਦਾ ਨਾ ਜਾ ਕੇ ਆਉਣਾ ਮੂਣਕ, ਤੇ ਫਿਰ ਨਾਲੇ ਉੱਥੇ ਜਾ ਕੇ ਵਲੌਗ ਵੀ ਅਪਲੋਡ ਕਰਨਾਂਗੇ ਹਨਾ। ਤੇ ਫੋਨ ਲਿਆਉਣੇ ਆ ਬਈ ਹਨਾ, ਆਹ ਫੋਨ ਤੋਂ ਦੋ ਗੁਣ ਵੱਧ ਵੱਡਾ, ਠੀਕ ਹੈ। ਇਹ ਹੈਗਾ ਬਈ ਐਸ ਟਵੰਟੀ ਵਨ, ਤੇ ਨਾ ਜਿੰਦਾ ਰਹਿਣ ਦੋ, ਐਸ ਟਵੰਟੀ ਵਨ ਹੈ ਇਹ ਫੋਨ ਬਈ। ਤੇ ਉਹ ਹੈਗਾ ਗਾ ਐਸ ਟਵੰਟੀ ਥ੍ਰੀ ਪਲੱਸ, ਠੀਕ ਆ। ਐਸ ਟਵੰਟੀ ਥ੍ਰੀ ਉਹ ਫਾਈਵ ਜੀ ਆ ਬਈ, ਠੀਕ ਹੈ। ਲਿਆਉਣੇ ਕੋਈ ਨਾ, ਕਰਦੇ ਆ ਸ਼ੇਅਰ। ਜੇ ਅੱਜ ਪ੍ਰੋਗਰਾਮ ਬਣਿਆ ਅੱਜ ਵਕਤ ਚਲਾਂਗੇ ਹਨਾ, ਜੇ ਕੱਲ੍ਹ ਨੂੰ ਪਰਸੋਂ ਨੂੰ ਬਣਿਆ ਫਿਰ ਉਹ ਤੋਂ ਦੇਖਦੇ ਆ। ਤੇ ਹਨਾ ਆ ਉੱਡੀ ਜਾਂਦੇ ਨੇ ਵਧੀਆ।
ਤਾਂ ਲਓ ਜੀ ਬਾਬਿਓ, ਬੱਚੇ ਤਾਂ ਆ ਗਏ ਤੇ ਅੱਜ ਬਈ ਹਨਾ ਪ੍ਰੋਗਰਾਮ ਬਣ ਗਿਆ ਆਪਣਾ ਮੂਨਕ ਜਾਣ ਦਾ, ਤੇ ਹੁਣ ਤੁਹਾਨੂੰ ਮੂਨਕ ਹੀ ਮਿਲਾਂਗੇ। ਤੇ ਇੱਕ ਵਾਰ ਇਹਨੂੰ ਲਾ ਦੀ ਆਣਾ ਬਈ, ਤੇ ਦਾਣਾ ਦੂਣਾ ਪਾ ਦੀ ਐਨ ਰੱਜਮਾ, ਵੀ ਕੱਲ੍ਹ ਨੂੰ ਆਪਾਂ ਮੁੜ ਆਵਾਂਗੇ ਹਨਾ, ਕੋਈ ਉਹ ਨਹੀਂ ਹੈਗਾ ਆਪਣਾ ਚੱਕਰ ਨਹੀਂ ਕਰਦੇ ਆ ਸ਼ੇਰ। ਤਾਂ ਲਓ ਜੀ ਬਾਬੇ, ਦਾਣਾ ਪਾਣੀ ਇਹਨਾਂ ਦਾ ਹੋਰ ਹੋਰ ਪਾ ਦਈਏ, ਮਤਲਬ ਵੀ ਪਾਣੀ ਪਾ ਦਈਏ ਬਸ, ਦਾਣਾ ਤਾਂ ਨਹੀਂ ਪਤਾ ਕੱਲ੍ਹ ਤੱਕ ਹੀ ਕੱਟ ਜਾਣਾ। ਤਾਂ ਲਓ ਜੀ ਬਾਬੇ, ਦਾਣਾ ਜਮੀ ਡੱਕਤਾ ਆਪਣਾ ਟਰੇ ਜੀ ਹਨਾ, ਆਪਦਾ ਖਾ ਲੈਣਗੇ। ਤੇ ਚਲੋ ਬਾਬੇ, ਹੁਣ ਹੁੰਦੇ ਤਿਆਰ ਤਿਆਰ ਤੇ ਹੁਣ ਬੱਸ 'ਚ ਜਾ ਕੇ ਮਿਲਦੇ ਆ ਜੀ ਬਾਬਿਓ। ਤੇ ਆਪਾਂ ਖੜੇ ਆ ਬਈ ਨਾਨਕੇ ਘਰ, ਠੀਕ ਆ। ਸਾਰਾ ਇਹ ਕੋਠਾ ਤੇ ਮਾਮਟੀ ਨਾਨਕੇ ਘਰ ਦੀ ਹੈ। ਤੇ ਬਈ ਠੰਡ ਬਹੁਤ ਹੋ ਗਈ ਹਨਾ, ਦੇਖੋ ਛੇ ਵੱਜ ਕੇ ਸੋਲਾਂ ਮਿੰਟ ਹੋਏ ਨੇ, ਦੇਖੋ ਕਿੰਨੀ ਧੁੰਦ ਆ ਗਈ। ਹਨੇਰਾ ਤਾਂ ਨਹੀਂ ਹੋਇਆ? ਦੇਖੀ ਯਾਰ, ਐਂ ਬੇਜ਼ਮਾਨਾ ਨਾਲ ਧੱਕਾ ਕਰਦੇ ਲੋਕ। ਉਹ ਕੁੱਤਾ ਬੰਨਿਆ ਪਿਆ ਦੇਖੋ ਸਾਹਮਣੇ ਠੰਡ 'ਚ ਵਿਚਾਰਾ, ਉੱਤੋਂ ਦੇਖੋ ਬਈ ਕਿੰਨੀ ਧੁੰਦ ਪੈ ਰਹੀ ਆ ਹਨਾ। ਤੇ ਚਲੋ ਬਾਬੇ ਹਨਾ, ਅੱਜ ਦੇ ਬਲੌਗ 'ਚ ਬਸ ਇਹੀ ਆ ਨਾ ਬਈ, ਤੇ ਤੁਹਾਨੂੰ ਦਿਖਾਉਣਾ ਹੈ ਕਿ ਕੱਲ੍ਹ ਨੂੰ ਉਹ ਵੀ ਮਤਲਬ ਕਰਾਉਣੇ ਆ ਤੁਹਾਡਾ ਫੋਨ ਨਾਲ ਸ਼ੌਂਕ ਸ਼ੌਂਕ ਤਾਂ ਹੈਗਾ ਤਾਂ ਵੀ ਬਸ ਵੀਡੀਓ ਕਲਿੱਪ ਐਡ ਕਰ ਦੂੰਗਾ ਵਿੱਚ ਵੀ ਮੈਂ ਹਨਾ। ਤੇ ਚਲੋ ਬਾਬੇ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਤੇ ਬਾਏ ਬਾਏ, ਮਿਲਦੇ ਆ ਕੱਲ੍ਹ ਨੂੰ, ਠੀਕ ਹੈ, ਬਾਏ ਬਾਏ ਜੀ।